ਡਾਈਟ ਦੇ ਨਾਲ related most of the problem ਜਿਹੜੀ ਲੋਕਾਂ ਨੂੰ ਹੋ ਰਹੀ ਹੈ, ਉਹ ਪਾਈਲਸ ਦੀ ਹੋ ਰਹੀ ਹੈ। ਪਾਈਲਸ ਜਿਹੜੀ ਹੁੰਦੀ ਹੈ, ਉਹਦਾ ਸਭ ਤੋਂ ਵੱਡਾ ਰੀਜ਼ਨ ਕੀ ਹੈ ਤੇ ਉਹਦੇ ਨਾਲ ਫਿਰ ਕੀ ਕੀ ਪ੍ਰੋਬਲਮਸ ਬੰਦੇ ਨੂੰ ਹੋ ਜਾਂਦੀਆਂ?
ਪਾਇਲਸ ਇੱਕ ਬਹੁਤ ਕਾਮਨ ਪ੍ਰੋਬਲਮ ਹੈ ਔਰ ਇਹਦਾ ਮੇਨ ਕਾਰਨ ਹੈਗਾ ਕਬਜ਼। ਇਹ ਜਿਹੜੀ ਕਬਜ਼ ਹੈ, ਇਹ ਦੋ ਚੀਜ਼ਾਂ ਨਾਲ ਰਿਲੇਟਡ ਹੈ। ਇੱਕ ਤੇ ਹੈਗਾ ਸਾਡੀ ਡਾਈਟ, ਦੂਜੀ ਸਾਡੀ ਫਿਜ਼ੀਕਲ ਐਕਟੀਵਿਟੀ। ਅਸੀਂ ਅਕਸਰ ਕੀ ਕਰਦੇ ਹਾਂ ਕਿ ਕੋਈ ਚੀਜ਼ ਸਾਨੂੰ ਪਸੰਦ ਹੈ, ਉਹਨੂੰ ਵੱਧ ਖਾਈ ਜਾ ਰਹੇ ਹਾਂ। ਦੂਜੀ ਚੀਜ਼ ਆਪਾਂ ਕਹਿੰਦੇ ਹਾਂ ਕਿ ਇਹ ਸਾਨੂੰ ਚੰਗੀ ਨਹੀਂ ਲੱਗਦੀ, ਇਹ ਮੈਂ ਨਹੀਂ ਲਵਾਂਗਾ, ਤੇ ਇੱਥੇ ਆਪਾਂ ਜਿਹੜਾ ਬੈਲੈਂਸ ਹੈ ਉਹਨੂੰ ਡੈਮੇਜ ਕਰਦਾ। ਤੇ ਅਸੀਂ ਫੂਡ ਜਿਹੜਾ ਲੈਣਾ ਹੈ, ਉਹ ਆਪਣੇ ਟੇਸਟ ਦੇ ਅਕੋਰਡਿੰਗ ਨਾ ਲੈ ਕਰਕੇ ਆਪਣੇ ਅਗਰ ਸਟਮਕ ਔਰ ਬਾਡੀ ਦੇ ਅਕੋਰਡਿੰਗ ਲਵਾਂਗੇ ਤੇ ਉਹ ਜ਼ਿਆਦਾ ਬੈਟਰ ਰਹੇਗਾ। ਜਿੰਨੀ ਭੂਖ ਹੈ, ਉਹਦੇ ਨਾਲੋਂ ਦਸ ਜਾਂ ਵੀਹ ਪਰਸੈਂਟ ਘੱਟ। ਅਗਰ ਆਪਾਂ ਦੇਖਾਂ ਤੇ ਪਿਛਲੇ ਕਈ ਸਾਲਾਂ ਦੇ ਵਿੱਚ ਆਪਾਂ ਆਪਣੀ ਡਾਈਟ 'ਚ ਉਹ ਸਾਰੇ ਜਿਹੜੇ ਮੋਟੇ ਅਨਾਜ ਹੁੰਦੇ ਨੇ, ਮਿਲਟਸ ਜਿਹਨੂੰ ਕਿ, ਉਹਨੂੰ ਆਪਾਂ ਹਟਾ ਦਿੱਤਾ। ਉਹ ਉਹਦਾ ਨੁਕਸਾਨ ਕਿਤੇ ਨਾ ਕਿਤੇ ਇਹ ਹੈ ਕਿ ਅੱਜ ਕੱਲ੍ਹ ਮੋਟਾਪਾ ਇੱਕ ਬਹੁਤ ਵੱਡੀ ਸਮੱਸਿਆ ਬਣੀ ਜਾ ਰਿਹਾ ਹੈ ਤੇ ਸ਼ੂਗਰ ਕੰਟਰੋਲ ਆਪਣੇ ਆਪ 'ਚ ਇੱਕ ਬਹੁਤ ਵੱਡੀ ਪ੍ਰੋਬਲਮ ਬਣੀ ਜਾ ਰਹੀ ਹੈ। ਪਾਇਲਸ ਦੇ ਵਿੱਚ ਕਈ ਤਰੀਕੇ ਦੀ ਪ੍ਰੋਬਲਮ ਹੁੰਦੀ ਹੈ। ਮੇਨ ਜਿਹੜੀ ਪ੍ਰੋਬਲਮ ਹੁੰਦੀ ਹੈ, ਉਹ ਹੁੰਦਾ ਪੇਨ ਹੋ ਸਕਦਾ ਉੱਥੇ ਜਾਂ ਬਲੀਡਿੰਗ ਹੋ ਸਕਦੀ ਹੈ, ਤੇ ਅਕਸਰ ਲੈਟਰਿਨ 'ਚ ਖੂਨ ਆਏ, ਇਹ ਚੀਜ਼ ਦੇਖ ਕੇ patient ਡਰ ਜਾਂਦੇ ਹੈ। ਅਗਰ ਆਪਾਂ ਇਲਾਜ ਨਹੀਂ ਕਰਾਉਂਦੇ, ਫਿਰ ਪਾਇਲਸ ਔਰ ਕਬਜ਼ ਕਰਕੇ ਪਾਇਲਸ ਦਾ ਗ੍ਰੇਡ ਵਧੀ ਜਾਂਦਾ ਹੈ। ਜਿਹੜਾ ਅੰਦਰ ਪਾਇਲਸ ਹੈ, ਉਹ ਕਈ ਵਾਰੀ ਬਾਹਰ ਆ ਜਾਂਦਾ ਹੈ। ਆਪਾਂ ਫਿਰ ਵੀ ਇਲਾਜ ਨਾ ਕਰਾਵਾਂ ਤੇ ਉਹਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ, ਉੱਥੇ ਪਸ ਪੈ ਸਕਦੀ ਹੈ, ਫਿਸਚੂਲਾ ਬਣ ਸਕਦਾ ਹੈ, ਫਿਸ਼ਰ ਬਣ ਸਕਦਾ ਹੈ। ਇਹ ਚੀਜ਼ਾਂ ਹੁੰਦੀਆਂ ਅਗਰ ਆਪਾਂ ਪਾਇਲਸ ਔਰ ਕਬਜ਼ ਦੀ ਬਿਮਾਰੀ ਦਾ ਟਾਈਮ ਰਹਿੰਦੇ ਇਲਾਜ ਨਾ ਕਰਾਵਾਂ।
ਸਰ, ਨਾਰਮਲੀ ਨਾ ਕਿਹਾ ਜਾਂਦਾ ਇਹ ਗੱਲ ਕਿ ਜਿਹੜੇ ਸਾਡਾ ਪੇਟ ਹੈ, ਉਹੀ ਇੱਕ ਜਿਹੜਾ ਅ, ਕਹਿ ਲਓ ਕਿ ਰਾਜ਼ ਹੈ ਜਿੱਥੋਂ ਦੀ ਸਾਰੀ ਚੀਜ਼ਾਂ ਕੰਟਰੋਲ ਹੁੰਦੀਆਂ ਨੇ। ਅਗਰ ਪੇਟ ਖਰਾਬ ਹੋਇਆ ਤਾਂ ਤੁਹਾਡੀ ਬਾਡੀ ਦੇ ਹੋਰ ਵੀ ਬਹੁਤ ਸਾਰੇ ਆਰਗਨਸ ਜਿਹੜੇ ਨੇ, ਉਹ ਡੈਮੇਜ ਹੋ ਸਕਦੇ ਨੇਗੇ, ਕਿਉਂਕਿ ਜੋ ਅਸੀਂ ਖਾਂਦੇ ਹਾਂ ਪੇਟ ਦੇ ਵਿੱਚ ਜਾਂਦਾ, ਉੱਥੋਂ ਸਾਰਾ ਕੁਝ ਜਿਹੜਾ ਕੰਟਰੋਲ ਹੁੰਦਾ ਹੈ। ਅ, ਅੱਜ ਦੇ ਟਾਈਮ ਦੇ ਵਿੱਚ ਜੇ ਗੱਲ ਕਰੀਏ ਤਾਂ ਮੇਰੇ ਖਿਆਲ ਨਾਲ ਡਾਈਟ ਦੇ ਨਾਲ related most of the problem ਜਿਹੜੀ ਲੋਕਾਂ ਨੂੰ ਹੋ ਰਹੀ ਹੈ, ਉਹ ਪਾਈਲਸ ਦੀ ਹੋ ਰਹੀ ਹੈ। ਡਾਈਟ ਜਿਹੜੀ ਆ, ਉਹ ਇਦਾਂ ਦੀ ਲੈਂਦੇ ਨੇ, ਕੋਈ ਮਿਰਚ ਮਸਾਲੇ ਵਾਲਾ ਜਾਂ ਕੁਝ ਇਦਾਂ ਦਾ ਫਾਸਟ ਫੂਡ ਖਾਧਾ, ਜਿਹਦੇ ਨਾਲ ਕਿ ਪਾਈਲਸ ਦੀ ਪ੍ਰੋਬਲਮ ਹੋ ਗਈ। ਮੈਂ ਜ਼ਰੂਰ ਚਾਹਾਂਗਾ ਇੱਕ ਵਾਰੀ ਤੁਸੀਂ ਦੱਸੋ ਕਿ ਪਾਈਲਸ ਜਿਹੜੀ ਹੁੰਦੀ ਹੈ, ਉਹਦਾ ਸਭ ਤੋਂ ਵੱਡਾ ਰੀਜ਼ਨ ਕੀ ਹੈ ਤੇ ਉਹਦੇ ਨਾਲ ਫਿਰ ਕੀ ਕੀ ਪ੍ਰੋਬਲਮਸ ਬੰਦੇ ਨੂੰ ਹੋ ਜਾਂਦੀਆਂ ਨੇ?
ਦੇਖੋ ਜੀ, ਪਾਇਲਸ ਇੱਕ ਬਹੁਤ ਕਾਮਨ ਪ੍ਰੋਬਲਮ ਹੈ ਔਰ ਇਹਦਾ ਮੇਨ ਕਾਰਨ ਹੈਗਾ ਕਬਜ਼, ਜਿਹਦਾ ਆਪਾਂ ਇਲਾਜ ਨਾ ਕਰਾਵਾਂ। ਕਬਜ਼ ਦਾ ਕੀ ਮਤਲਬ ਹੈ? ਉਹਦਾ ਮਤਲਬ ਹੈ ਕਿ ਪੇਟ ਸਾਫ਼ ਕਰਨ ਲਈ ਬੰਦੇ ਨੂੰ ਬਹੁਤ ਜ਼ੋਰ ਲਾਣਾ ਪਏ, ਉਹਨੂੰ ਆਪਾਂ ਕਬਜ਼ ਕਹਿੰਦੇ ਹਾਂ। ਜਾਂ ਫਿਰ ਜਿਹੜਾ ਸਟੂਲ ਪਾਸ ਹੁੰਦਾ ਹੈ, ਉਹ ਬਹੁਤ ਸਖਤ ਹੋਵੇ, ਹਾਰਡ, ਤੇ ਜਦੋਂ ਉਹ ਸਟੂਲ ਪਾਸ ਹੁੰਦਾ ਹੈ, ਉਹ ਆਲੇ ਦੁਆਲੇ ਦੀ ਥਾਂ ਨੂੰ ਡੈਮੇਜ ਕਰ ਜਾਂਦਾ ਹੈ। ਤੇ ਇਹ ਜਾਂ ਫਿਰ ਆਪਾਂ ਕਬਜ਼ ਉਹਨੂੰ ਕਹਿੰਦੇ ਹਾਂ ਕਿ ਜੀ ਦੋ ਦਿਨ ਹੋ ਗਏ, ਤਿੰਨ ਦਿਨ ਹੋ ਗਏ ਜੀ, ਪੇਟ ਸਾਫ਼ ਹੀ ਨਹੀਂ ਹੋਇਆ, ਆਪਾਂ ਤਿੰਨ ਦਿਨ 'ਚ ਇੱਕ ਵਾਰੀ ਆਪਾਂ ਪੇਟ ਸਾਫ਼ ਕਰਨ ਜਾ ਰਹੇ ਹਾਂ, ਇਹ ਕਬਜ਼ ਹੈ।
ਹੂੰ ਹੂੰ
ਜਾਂ ਫਿਰ ਕਬਜ਼ ਇਹ ਵੀ ਹੈ ਕਿ ਮੇਰਾ ਇੱਕ ਵਾਰੀ 'ਚ ਪੇਟ ਸਾਫ਼ ਹੀ ਨਹੀਂ ਹੋ ਰਿਹਾ। ਮੈਂ ਗਿਆ, ਪੇਟ ਸਾਫ਼ ਕਰਕੇ ਆਇਆ, ਥੋੜ੍ਹੀ ਦੇਰ ਬਾਅਦ ਮੈਨੂੰ ਲੱਗੇ ਫਿਰ ਮੇਰਾ ਪੇਟ ਭਾਰੀ ਹੋ ਰਿਹਾ, ਫਿਰ ਮੈਂ ਜਾ ਕੇ ਪੇਟ ਸਾਫ਼ ਕਰ ਰਿਹਾ, ਫਿਰ ਮੈਨੂੰ ਲੱਗੇ ਤਿੰਨ, ਯਾਨੀ ਇੱਕ ਦਿਨ 'ਚ ਸਾਨੂੰ ਤਿੰਨ ਵਾਰ, ਪੰਜ ਵਾਰ, ਛੇ ਵਾਰ ਪੇਟ ਸਾਫ਼ ਕਰਨ ਜਾਣਾ, ਤੇ ਇਹ ਸਾਰੀ ਚੀਜ਼ਾਂ ਨੂੰ ਆਪਾਂ ਕਬਜ਼ ਕਹਿੰਦੇ ਹਾਂ।
ਤੇ ਇਹ ਜਿਹੜੀ ਕਬਜ਼ ਹੈ, ਇਹ ਦੋ ਚੀਜ਼ਾਂ ਨਾਲ ਰਿਲੇਟਡ ਹੈ। ਇੱਕ ਤੇ ਹੈਗਾ ਸਾਡੀ ਡਾਈਟ, ਦੂਜੀ ਸਾਡੀ ਫਿਜ਼ੀਕਲ ਐਕਟੀਵਿਟੀ। ਇਹ ਉਹ ਦੋ ਚੀਜ਼ਾਂ ਹੈ ਜਿਹੜੀ ਅਸੀਂ ਕੰਟਰੋਲ ਕਰ ਸਕਦੇ ਹਾਂ ਤੇ ਸਾਨੂੰ ਸਾਰਾ ਫੋਕਸ ਰੱਖਣਾ ਚਾਹੀਦਾ ਫਿਜ਼ੀਕਲ ਐਕਟੀਵਿਟੀ ਤੇ ਡਾਈਟ 'ਚ। ਹੁਣ ਜਿਵੇਂ ਤੁਸੀਂ ਪੁੱਛਿਆ, ਮੈਂ ਡਾਈਟ ਦੇ ਬਾਰੇ ਤੁਹਾਨੂੰ ਥੋੜਾ ਦੱਸਾਂਗਾ। ਪਹਿਲੀ ਚੀਜ਼ ਤਾਂ ਇਹ ਹੈ ਕਿ ਸਾਨੂੰ ਡਾਈਟ ਦਾ ਇੱਕ ਬੈਲੈਂਸ ਡਾਈਟ ਹੋਣੀ ਚਾਹੀਦੀ ਹੈ। ਬੈਲੈਂਸ ਡਾਈਟ ਦਾ ਮਤਲਬ ਹੈ ਕਿ ਉਹਦੇ ਵਿੱਚ ਸਾਰੇ ਕਿਸਮ ਦੇ ਜਿਹੜੀ ਸਾਡੀ ਐਨਰਜੀ ਰਿਕੁਆਇਰਮੈਂਟ ਵਾਸਤੇ ਪ੍ਰੋਟੀਨਸ, ਕਾਰਬੋਹਾਈਡਰੇਟਸ, ਫੈਟ, ਇਹ ਸਾਰਾ ਇੱਕ ਬੈਲੈਂਸ ਪ੍ਰੋਪੋਰਸ਼ਨ ਦੇ ਵਿੱਚ ਹੋਣਾ ਚਾਹੀਦਾ ਤੇ ਨਾਲੇ ਮਿਨਰਲਸ, ਮਾਈਕਰੋ ਨਿਊਟ੍ਰੀਐਂਟਸ ਜਿਹੜੇ ਹੁੰਦੇ ਉਹ ਸਾਰੇ ਹੋਣੇ ਚਾਹੀਦੇ। ਹੁਣ ਇਹ ਕਿਵੇਂ ਹੋਣਗੇ? ਇਹ ਤਾਂ ਹੋਣਗੇ ਜਿਹੜੀ ਆਪਣੀ ਟ੍ਰੈਡੀਸ਼ਨਲ ਇੰਡੀਅਨ ਡਾਈਟ ਹੈ, ਪੰਜਾਬੀ ਡਾਈਟ ਜਿਹੜੀ ਹੈ, ਉਹ ਅਗਰ ਆਪਾਂ ਬੈਲੈਂਸਡ ਅਮਾਉਂਟ 'ਚ ਲਵਾਂਗੇ ਤੇ ਸਾਰੀ ਚੀਜ਼ਾਂ ਸਾਨੂੰ ਮਿਲਣਗੀ, ਜਿਹਦੇ 'ਚ ਰੋਟੀ ਹੋਏ, ਦਾਲ, ਚਾਵਲ, ਸਬਜ਼ੀਆਂ, ਹਰੀ ਸਬਜ਼ੀਆਂ, ਫਰੂਟਸ, ਦਹੀਂ, ਲੱਸੀ, ਇਹ ਸਾਰੀ ਚੀਜ਼ਾਂ ਦਾ ਥੋੜ੍ਹਾ ਥੋੜ੍ਹਾ ਪੋਰਸ਼ਨ ਰੱਖ ਕਰਕੇ ਸਾਨੂੰ ਖਾਣਾ ਚਾਹੀਦਾ।
ਜੀ।
ਅਸੀਂ ਅਕਸਰ ਕੀ ਕਰਦੇ ਹਾਂ ਕਿ ਕੋਈ ਚੀਜ਼ ਸਾਨੂੰ ਪਸੰਦ ਹੈ, ਉਹਨੂੰ ਵੱਧ ਖਾਈ ਜਾ ਰਹੇ ਹਾਂ, ਦੂਜੀ ਚੀਜ਼ ਆਪਾਂ ਕਹਿੰਦੇ ਹਾਂ ਕਿ ਇਹ ਸਾਨੂੰ ਚੰਗੀ ਨਹੀਂ ਲੱਗਦੀ, ਇਹ ਮੈਂ ਨਹੀਂ ਲਵਾਂਗਾ, ਤੇ ਇੱਥੇ ਆਪਾਂ ਜਿਹੜਾ ਬੈਲੈਂਸ ਹੈ ਉਹਨੂੰ ਡੈਮੇਜ ਕਰਦਾ।
ਹੂੰ
ਤੇ ਅਸੀਂ ਫੂਡ ਜਿਹੜਾ ਲੈਣਾ ਹੈ ਉਹ ਆਪਣੇ ਟੇਸਟ ਦੇ ਅਕੋਰਡਿੰਗ ਨਾ ਲੈ ਕਰਕੇ ਆਪਣੇ ਅਗਰ ਸਟਮਕ ਔਰ ਬਾਡੀ ਦੇ ਅਕੋਰਡਿੰਗ ਲਵਾਂਗੇ ਤੇ ਉਹ ਜ਼ਿਆਦਾ ਬੈਟਰ ਰਹੇਗਾ। ਤੇ ਧਿਆਨ ਸਾਨੂੰ ਇਹ ਵੀ ਰੱਖਣਾ ਚਾਹੀਦਾ, ਅਸੀਂ ਅੱਜ ਕੱਲ੍ਹ ਮੈਂ ਦੇਖਿਆ ਹੈ ਕਿ ਫਿਜ਼ੀਕਲ ਐਕਟੀਵਿਟੀ ਘੱਟ ਹੈ ਤੇ ਡਾਈਟ ਆਪਾਂ ਉਨੀ ਲੈਂਦੇ ਹਾਂ ਜਿੰਨੀ ਇੱਕ ਬੰਦਾ ਫਿਜ਼ੀਕਲ ਐਕਟੀਵਿਟੀ ਵਾਲਾ ਲੈਂਦਾ ਹੈ।
ਬਿਲਕੁਲ।
ਸੇ ਇਵੈਂਚੁਅਲੀ ਹੁੰਦਾ ਕੀ ਹੈ, ਅਸੀਂ ਓਵਰ ਈਟਿੰਗ 'ਤੇ ਪਹੁੰਚ ਜਾਂਦੇ ਹਾਂ ਕਿ ਸਾਨੂੰ ਲੋਡ। ਓਵਰ ਈਟਿੰਗ ਦਾ ਕੀ ਮਤਲਬ ਹੈ? ਓਵਰ ਈਟਿੰਗ ਦਾ ਮਤਲਬ ਇਹ ਬਿਲਕੁਲ ਨਹੀਂ ਹੈ ਕਿ ਆਪਾਂ ਕਹਾਂ ਚਾਰ ਫੁਲਕੇ ਓਵਰ ਈਟਿੰਗ ਹੈ ਜਾਂ ਛੇ ਓਵਰ ਈਟਿੰਗ ਹੈ, ਦੋ ਓਵਰ ਈਟਿੰਗ ਹੈ। ਓਵਰ ਈਟਿੰਗ ਦਾ ਮਤਲਬ ਹੈ ਕਿ ਮੇਰੀ ਬਾਡੀ ਨੂੰ ਕਿੰਨਾ ਲੋਡ ਹੈ ਔਰ ਕਿੰਨੀ ਨੀਡ ਹੈ ਫੂਡ ਦੀ ਔਰ ਉਹਦੇ ਅਕੋਰਡਿੰਗ ਹੋ। ਜਿਵੇਂ ਮੈਂ ਤੁਹਾਨੂੰ ਆਪਣਾ ਐਗਜ਼ਾਮਪਲ ਦੱਸਾਂ, ਮੈਨੂੰ ਲੱਗਦਾ ਮੇਰੇ ਸਰੀਰ ਨੂੰ ਸਿਰਫ ਇੱਕੋ ਹੀ ਰੋਟੀ ਬਹੁਤ ਹੁੰਦੀ ਹੈ। ਜੇ ਮੈਂ ਦੋ ਖਾ ਲਵਾਂ ਤੇ ਮੈਨੂੰ ਲੱਗੇਗਾ ਮੇਰੇ ਲਈ ਓਵਰ ਈਟਿੰਗ ਹੈ। ਦੂਜਾ ਬੰਦਾ ਕਹੂਗਾ ਕਿ ਉਹ ਤਾਂ ਫੋਰ ਚਾਰ ਚਪਾਤੀਆਂ ਖਾਂਦਾ ਹੈ। ਤੇ ਇਸ ਕਰਕੇ ਓਵਰ ਈਟਿੰਗ ਦਾ ਸਾਨੂੰ ਕੰਪੈਰੀਜ਼ਨ ਦੂਜੇ ਨਾਲ ਨਹੀਂ ਕਰਨਾ, ਜਿਹੜਾ ਵੀ ਕੰਪੈਰੀਜ਼ਨ ਕਰਨਾ ਹੈ ਉਹ ਆਪਣੇ ਨਾਲ ਕਰਨਾ ਹੈ। ਤੇ ਸਾਨੂੰ ਘੱਟ ਡਾਈਟ ਲੈਣੀ ਚਾਹੀਦੀ, ਜਿੰਨੀ ਭੂਖ ਹੈ ਉਹਦੇ ਨਾਲੋਂ ਦਸ ਜਾਂ ਵੀਹ ਪਰਸੈਂਟ ਘੱਟ। ਜਦੋਂ ਆਪਾਂ ਰੋਟੀ ਖਾ ਕੇ ਉੱਠੇ ਤਾਂ ਸਾਨੂੰ ਇਹ ਲੱਗੇ ਕਿ ਯਾਰ ਹਜੇ ਮੈਂ ਹੋਰ ਖਾ ਸਕਦਾ ਸੀ, ਬਟ ਮੈਨੂੰ ਲੋੜ ਨਹੀਂ ਕਿਉਂਕਿ ਮੇਰੀ ਰਿਕੁਆਇਰਮੈਂਟ ਪੂਰੀ ਹੋ ਗਈ।
ਹੂੰ
ਜਦੋਂ ਆਪਾਂ ਇਸ ਕਨਸੈਪਟ ਨੂੰ ਡਿਵੈਲਪ ਕਰਾਂਗੇ, ਫਿਰ ਆਪਾਂ ਆਪਣੀ ਡਾਈਟ ਨੂੰ ਕਰੈਕਟ ਰੱਖ ਸਕਦੇ ਹਾਂ। ਔਰ ਜਿਹੜੀ ਚੀਜ਼ ਆਪਾਂ ਖਾਧੀ ਹੈ ਉਹਦੇ ਵਿੱਚ ਸਾਰਾ ਮਿਕਸ ਹੋਣਾ ਚਾਹੀਦਾ, ਫਰੂਟਸ, ਸੈਲਡ, ਵੈਜੀਟੇਬਲਸ ਤੇ ਦਾਲਾਂ ਤੇ ਫੁਲਕੇ। ਤੇ ਫੁਲਕਿਆਂ ਦੇ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਜਿਹੜਾ ਸਾਡਾ ਆਟਾ ਹੁੰਦਾ ਉਹ ਹਾਈ ਫਾਈਬਰ ਹੋਣਾ ਚਾਹੀਦਾ। ਆਪਾਂ ਜਿਹੜਾ ਰਿਫਾਈਨਡ ਰਾਈ ਫਲਾਰ ਹੁੰਦਾ ਹੈ, ਜਿਵੇਂ ਮੈਦਾ ਹੈ, ਉਸ ਚੀਜ਼ਾਂ ਨੂੰ ਉਸ ਚੀਜ਼ਾਂ ਤੋਂ ਬਚਣਾ ਚਾਹੀਦਾ, ਕਿਉਂਕਿ ਜਦੋਂ ਫਾਈਬਰ ਕੰਟੈਂਟ ਕਮ ਹੋਏਗਾ ਉਦੋਂ ਸਾਨੂੰ ਕਬਜ਼ ਦੀ ਪ੍ਰੋਬਲਮ ਸ਼ੁਰੂ ਹੋਏਗੀ, ਜਾਂ ਆਪਾਂ ਓਵਰ ਈਟਿੰਗ ਕਰਾਂਗੇ ਉਦੋਂ ਕਬਜ਼ ਦੀ ਪ੍ਰੋਬਲਮ ਸ਼ੁਰੂ ਹੋਏਗੀ।
ਆਟੇ ਦੇ ਵਿੱਚ ਆਪਾਂ ਜਿਵੇਂ ਹੁਣ ਅੱਜ ਕੱਲ੍ਹ ਲੋਕ ਜਿਹੜਾ ਕਰ ਰਹੇ ਨੇਗੇ ਕਿ ਹੋਰ ਤਿੰਨ ਚਾਰ ਤਰੀਕੇ ਦੇ ਆਟੇ ਮਿਕਸ ਕਰ ਲੈਂਦੇ ਨੇਗੇ, ਜਿਵੇਂ ਕੋਦਰੇ ਦਾ ਹੋ ਗਿਆ ਜਾਂ ਕੋਈ ਹੋਰ ਅਨਾਜ ਹੋ ਗਿਆ, ਤਾਂ ਉਹ ਵੀ ਮੇਰੇ ਖਿਆਲ ਨਾਲ ਬੈਨੀਫੀਸ਼ੀਅਲ ਹੋ ਸਕਦਾ।
ਉਹ ਬਹੁਤ ਬੈਨੀਫੀਸ਼ੀਅਲ ਹੈ।
ਅਗਰ ਆਪਾਂ ਦੇਖਾਂ ਤੇ ਪਿਛਲੇ ਕਈ ਸਾਲਾਂ ਦੇ ਵਿੱਚ ਆਪਾਂ ਆਪਣੀ ਡਾਈਟ 'ਚ ਉਹ ਸਾਰੇ ਜਿਹੜੇ ਮੋਟੇ ਅਨਾਜ ਹੁੰਦੇ ਨੇ, ਮਿਲਟਸ ਜਿਹਨੂੰ ਕਿ ਉਹਨੂੰ ਆਪਾਂ ਹਟਾ ਦਿੱਤਾ ਹੈ।
ਹੂੰ।
ਉਹ ਉਹਦਾ ਨੁਕਸਾਨ ਕਿਤੇ ਨਾ ਕਿਤੇ ਇਹ ਹੈ ਕਿ ਅੱਜ ਕੱਲ੍ਹ ਮੋਟਾਪਾ ਇੱਕ ਬਹੁਤ ਵੱਡੀ ਸਮੱਸਿਆ ਬਣੀ ਜਾ ਰਿਹਾ ਹੈ ਤੇ ਸ਼ੂਗਰ ਕੰਟਰੋਲ ਆਪਣੇ ਆਪ 'ਚ ਇੱਕ ਬਹੁਤ ਵੱਡੀ ਪ੍ਰੋਬਲਮ ਬਣੀ ਜਾ ਰਹੀ ਹੈ। ਤੇ ਮੈਨੂੰ ਲੱਗਦਾ ਹੈ ਫਿਟਨੈਸ ਲਈ ਜਿੱਥੇ ਤੁਹਾਡੀ ਸ਼ੂਗਰ ਕੰਟਰੋਲ ਹੋਏ, ਤੁਹਾਡਾ ਮੋਟਾਪਾ ਨਾ ਹੋਏ ਤੇ ਕਬਜ਼ ਨਾ ਹੋਏ, ਇਹਦੇ ਵਾਸਤੇ ਜ਼ਰੂਰੀ ਹੈ ਕਿ ਆਪਾਂ ਨੇ ਜਿਹੜਾ ਆਪਣੀ ਧਰਤੀ ਨੇ ਸਾਰਾ ਕੁਝ ਦਿੱਤਾ ਹੈ, ਸਾਰੀ ਚੀਜ਼ਾਂ ਕੰਜ਼ਿਊਮ ਕਰਨੀ ਚਾਹੀਦੀਆਂ ਇੱਕ ਥੋੜ੍ਹੇ ਥੋੜ੍ਹੇ ਪ੍ਰੋਪੋਰਸ਼ਨ ਦੇ ਵਿੱਚ। ਤੇ ਜਿਵੇਂ ਅੱਜ ਕੱਲ੍ਹ ਮਲਟੀਗ੍ਰੇਨ ਆਟਾ ਹੈ, ਲੋਕ ਰਾਗੀ, ਜਵਾਰ, ਬਾਜਰਾ, ਬੇਸਨ, ਸਾਰੇ ਚੀਜ਼ਾਂ ਨੂੰ ਪ੍ਰੋਪੋਰਸ਼ਨ ਨੂੰ ਮਿਕਸ ਕਰਕੇ ਬਣਾਉਂਦੇ। ਮੈਨੂੰ ਲੱਗਦਾ ਬਹੁਤ ਵਧੀਆ ਚੀਜ਼ ਹੈ ਉਹ ਸਰੀਰ ਵਾਸਤੇ, ਸਾਰੀ ਰਿਕੁਆਇਰਮੈਂਟਸ ਵੀ ਪੂਰੀ ਕਰਦੀ ਹੈ ਸਾਡੀ ਸਰੀਰ ਦੀ ਤੇ ਸ਼ੂਗਰ ਨੂੰ ਚੰਗਾ ਕੰਟਰੋਲ ਰੱਖਦੀ ਹੈ ਤੇ ਕਬਜ਼ ਹੋਣ ਤੋਂ ਬਚਾਉਂਦੀ ਹੈ।
ਜਿਵੇਂ ਹੁਣ ਜਿਹੜੇ ਲੋਕ ਖਾਂਦੇ ਨੇਗੇ ਬਾਹਰੋਂ ਦੀ, ਜਿਵੇਂ ਫਾਸਟ ਫੂਡ ਦੀ ਗੱਲ ਕਰ ਲਈਏ ਜਾਂ ਫਿਰ ਪੈਕੇਜਡ ਫੂਡ ਜਿਹੜਾ ਜ਼ਿਆਦਾ ਖਾਂਦੇ ਆ, ਬੱਚਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਚਿਪਸ ਜਾਂ ਕੁਰਕੁਰੇ ਜਾਂ ਇੱਦਾਂ ਦੀ ਚੀਜ਼ਾਂ ਜਿਹੜੀਆਂ ਬਹੁਤ ਪਸੰਦ ਹੁੰਦੀਆਂ ਨੇ, ਉਹ ਕਿੱਥੇ ਇਫੈਕਟ ਪਾਉਂਦੀਆਂ ਨੇਗੀਆਂ ਸਾਡੀ ਬਾਡੀ 'ਤੇ?
ਬਾਈ ਸਾਡੀ ਤਾਂ ਇਹੀ ਸੋਚ ਹੈ ਕਿ ਇਹਨਾਂ ਦਾ ਚੰਗਾ ਇਫੈਕਟ ਨਹੀਂ ਹੁੰਦਾ, ਲੇਕਿਨ ਅੱਜ ਕੱਲ੍ਹ ਬੱਚਿਆਂ ਨੂੰ ਇਸ ਚੀਜ਼ ਤੋਂ ਦੂਰ ਰੱਖਣਾ ਬਹੁਤ ਮੁਸ਼ਕਿਲ ਹੈ। ਤੇ ਇਹ ਚੀਜ਼ਾਂ ਅਸੀਂ ਇਹ ਮੰਨ ਕੇ ਚੱਲ ਸਕਦੇ ਹਾਂ ਕਿ ਦਸ ਦਿਨਾਂ 'ਚ ਇੱਕ ਵਾਰੀ ਅਗਰ ਕੋਈ ਬੰਦਾ ਵਰਤਦਾ ਹੈ ਤਾਂ ਠੀਕ ਹੈ, ਉਹ ਵੀ ਮੋਡਰੇਸ਼ਨ 'ਚ ਕਿ ਥੋੜ੍ਹਾ ਅਮਾਊਂਟ। ਬਾਕੀ ਰੋਜ਼-ਰੋਜ਼ ਇਹ ਫਾਸਟ ਫੂਡ ਵਾਲਾ ਕਲਚਰ ਜਿਹੜਾ ਹੈ, ਇਹ ਸਾਡੀ ਬਾਡੀ ਦੇ ਸਿਸਟਮ ਨੂੰ ਡੈਮੇਜ ਕਰ ਰਿਹਾ ਹੈ। ਜਿਹੜੇ ਚਿਪਸ ਹੈਗੇ ਜਾਂ ਆਪਾਂ ਬਾਹਰੋਂ ਚੀਜ਼ਾਂ ਲੈ ਕੇ ਖਾਂਦੇ ਹਾਂ, ਸਾਨੂੰ ਲੱਗਦਾ ਉਹਦੇ ਨਾਲੋਂ ਬੈਟਰ ਫੂਡ ਆਪਣੇ ਘਰੇ ਅਵੇਲੇਬਲ ਹੈ। ਅਗਰ ਆਪਾਂ ਘਰੇ ਪ੍ਰਿਪੇਅਰ ਕਰਕੇ ਬਣਾਉਂਦੇ ਹਾਂ, ਸਾਨੂੰ ਉਹਦੀ ਕੁਆਲਿਟੀ ਦੇ ਬਾਰੇ ਪਤਾ ਹੁੰਦਾ ਹੈ ਤੇ ਉਹਦਾ ਪ੍ਰੈਪਰੇਸ਼ਨ ਦਾ ਤਰੀਕਾ ਜਿਹੜਾ ਹੈ, ਸਾਨੂੰ ਫਰੈਸ਼ ਔਰ ਹਾਈਜੀਨਿਕ ਚੀਜ਼ ਜ਼ਿਆਦਾ ਮਿਲਦੀ ਹੈ ਅਗਰ ਆਪਾਂ ਘਰੇ ਟਰਾਈ ਕਰਦੇ ਹਾਂ। ਫਿਰ ਵੀ ਅਗਰ ਕੋਈ ਬਾਹਰਲਾ ਫਾਸਟ ਫੂਡ ਖਾਣਾ ਹੈ ਤੇ ਦਸ ਦਿਨਾਂ 'ਚ ਇੱਕ ਵਾਰੀ ਮੈਨੂੰ ਲੱਗਦਾ ਹੈ ਆਪਣੇ ਸ਼ੌਕ ਵਾਸਤੇ ਖਾ ਸਕਦੇ ਹਾਂ, ਬਟ ਉਹ ਸਾਡੀ ਮੇਨ ਡੇਲੀ ਡਾਈਟ ਨਹੀਂ ਹੋਣੀ ਚਾਹੀਦੀ ਹੈ।
ਆਪਾਂ ਪਾਈਲਸ ਦੀ ਗੱਲ ਕੀਤੀ ਹੈ ਕਿ ਇਹਦੇ ਨਾਲ ਪ੍ਰੋਬਲਮਸ ਕੀ ਕੀ ਆ ਜਾਂਦੀਆਂ ਨੇ ਅੱਗੇ, ਕੀ ਕੀ ਹੋਰ ਸਵੀਅਰ ਹੋ ਸਕਦਾ ਜੇ ਅਗਰ ਟਰੀਟਮੈਂਟ ਨਹੀਂ ਹੁੰਦਾ ਇਹਦਾ ਤਾਂ?
ਪਾਇਲਸ ਦੇ ਵਿੱਚ ਕਈ ਤਰੀਕੇ ਦੀ ਪ੍ਰੋਬਲਮ ਹੁੰਦੀ ਹੈ। ਮੇਨ ਜਿਹੜੀ ਪ੍ਰੋਬਲਮ ਹੁੰਦੀ ਹੈ ਉਹ ਹੁੰਦਾ ਪੇਨ ਹੋ ਸਕਦਾ ਉੱਥੇ ਜਾਂ ਬਲੀਡਿੰਗ ਹੋ ਸਕਦੀ ਹੈ, ਤੇ ਅਕਸਰ ਲੈਟਰਿਨ 'ਚ ਖੂਨ ਆਏ, ਇਹ ਚੀਜ਼ ਦੇਖ ਕੇ ਪੇਸ਼ੈਂਟ ਡਰ ਜਾਂਦੇ। ਤੇ ਪਾਇਲਸ ਦੇ ਵਿੱਚ ਤੇ ਲੋਕੀ ਇਲਾਜ ਵਾਸਤੇ ਕਾਫੀ ਆਉਂਦੇ ਔਰ ਜਿਹੜਾ ਵੀ ਆਪਾਂ ਟਰੀਟਮੈਂਟ ਉਹਨੂੰ ਦੱਸਦੇ ਹਾਂ ਉਸ ਨੂੰ ਫੋਲੋ ਕਰਦੇ ਹਾਂ। ਔਰ ਅੱਜ ਕੱਲ੍ਹ ਤੇ ਪਾਇਲਸ ਦੇ ਟਰੀਟਮੈਂਟ ਦੀ ਐਕਸੈਪਟੈਂਸ, ਮਤਲਬ ਲੋਕੀ ਛੇਤੀ ਐਕਸੈਪਟ ਕਰ ਲੈਂਦੇ ਨੇ ਕਿਉਂਕਿ ਲੇਜ਼ਰ ਨਾਲ ਇਹਦਾ ਸਰਜਰੀ ਹੋ ਜਾਂਦੀ ਹੈ। ਨਿੰਨਿਆਨਵੇਂ ਪਰਸੈਂਟ ਚਾਂਸ ਹੁੰਦਾ ਹੈ ਕਿ ਲੇਜ਼ਰ ਕਰਾਉਣ ਤੋਂ ਬਾਅਦ ਪੇਸ਼ੈਂਟ ਨੂੰ ਕੋਈ ਤਕਲੀਫ ਨਹੀਂ ਆਉਂਦੀ। ਇੱਕ ਪਰਸੈਂਟ ਚਾਂਸ ਹੁੰਦਾ ਹੈ ਕਿ ਲੇਜ਼ਰ ਕਰਕੇ ਕੋਈ ਜ਼ਖਮ ਬਣ ਜਾਏ ਅੰਦਰ, ਸੌ 'ਚ ਕੋਈ ਇੱਕ ਬੰਦਾ ਹੋ ਸਕਦਾ ਹੈ। ਨਿੰਨਿਆਨਵੇਂ ਪਰਸੈਂਟ ਲੇਜ਼ਰ ਦੀ ਐਕਸੈਪਟੈਂਸ ਇੰਨੀ ਚੰਗੀ ਹੈ, ਟਰੀਟਮੈਂਟ ਕੰਪਲੀਟ ਹੋ ਜਾਂਦਾ ਹੈ। ਅਗਰ ਆਪਾਂ ਇਲਾਜ ਨਹੀਂ ਕਰਾਉਂਦੇ, ਫਿਰ ਪਾਇਲਸ ਔਰ ਕਬਜ਼ ਕਰਕੇ ਪਾਇਲਸ ਦਾ ਗ੍ਰੇਡ ਵਧੀ ਜਾਂਦਾ ਹੈ, ਜਿਹੜਾ ਅੰਦਰ ਪਾਇਲਸ ਹੈ ਉਹ ਕਈ ਵਾਰੀ ਬਾਹਰ ਆ ਜਾਂਦਾ ਹੈ। ਆਪਾਂ ਫਿਰ ਵੀ ਇਲਾਜ ਨਾ ਕਰਾਵਾਂ ਤੇ ਉਹਦੇ 'ਚ ਇਨਫੈਕਸ਼ਨ ਹੋ ਜਾਂਦੀ ਹੈ। ਫਿਰ ਵੀ ਇਲਾਜ ਨਾ ਕਰਾਵਾਂ ਤੇ ਪਾਇਲਸ ਕਦੀ ਕਦੀ ਗੈਂਗਰੀਨ ਹੋ ਜਾਂਦੇ ਜਾਂ ਸੜ ਜਾਂਦੇ ਨੇ।
ਸਟੂਲ ਪਾਸ ਕਰਨ 'ਚ ਪੇਸ਼ੈਂਟ ਨੂੰ ਦਿੱਕਤ ਹੁੰਦੀ ਹੈ, ਉੱਥੇ ਪਸ ਪੈ ਸਕਦੀ ਹੈ, ਫਿਸਚੂਲਾ ਬਣ ਸਕਦਾ ਹੈ, ਫਿਸ਼ਰ ਬਣ ਸਕਦਾ ਹੈ। ਇਹ ਚੀਜ਼ਾਂ ਹੁੰਦੀਆਂ ਅਗਰ ਆਪਾਂ ਪਾਇਲਸ ਔਰ ਕਬਜ਼ ਦੀ ਬਿਮਾਰੀ ਦਾ ਟਾਈਮ ਰਹਿੰਦੇ ਇਲਾਜ ਨਾ ਕਰਾਵਾਂ, ਉਹਨੂੰ ਵਧਣ ਦਾ ਮੌਕਾ ਦੇਵਾਂ।
ਕੁਝ ਲੋਕਾਂ ਨੂੰ ਨਾ ਜਿਵੇਂ ਐਲਕੋਹਲ ਦੀ ਬਹੁਤ ਆਦਤ ਹੁੰਦੀ ਹੈ ਤੇ ਪਾਈਲਸ ਦੇ ਵਿੱਚ ਉਹ ਕਿੰਨਾ ਕੁ ਆਪਣਾ ਰੋਲ ਪਲੇ ਕਰਦਾ?
ਦੇਖੋ ਜੀ, ਐਲਕੋਹਲ ਤੇ ਹਰ ਪਾਸੇ ਕੋਈ ਨਾ ਕੋਈ ਰੋਲ ਪਲੇ ਕਰਦਾ ਹੈ। ਐਲਕੋਹਲ ਨਾਲ ਕਈ ਵਾਰੀ ਕੀ ਹੁੰਦਾ ਹੈ ਕਿ ਲਿਵਰ ਡੈਮੇਜ ਹੁੰਦਾ ਹੈ, ਜਿਹਦੇ ਕਰਕੇ ਸਪੈਸ਼ਲ ਕਿਸਮ ਦੇ ਪਾਇਲਸ ਵਰਗੀ ਦਿਖਣ ਲਾਇਕ ਇੱਦਾਂ ਦੀ ਬਿਮਾਰੀ ਹੁੰਦੀ ਜਿਹੜੀ ਦੇਖਣ ਨੂੰ ਪਾਇਲਸ ਹੀ ਲੱਗਦੀ ਹੈ, ਬਟ ਟੈਕਨੀਕਲੀ ਉਹ ਥੋੜ੍ਹੀ ਜਿਹੀ ਡਿਫਰੈਂਟ ਹੁੰਦੀ ਹੈ, ਲੇਕਿਨ ਪੇਸ਼ੈਂਟ ਨੂੰ ਸੇਮ ਲੱਗਦੀ ਕਿਉਂਕਿ ਨੁਕਸ ਉਹੀ ਹੁੰਦਾ ਹੈ ਕਿ ਜਦੋਂ ਸਟੂਲ ਪਾਸ ਕਰਦਾ ਹੈ ਤਾਂ ਉਹਦੇ ਵਿੱਚ ਬਲੱਡ ਆਉਂਦਾ ਹੈ।
ਹਾਂਜੀ।
ਤੇ ਅਗਰ ਕਿਸੇ ਨੂੰ ਪਾਇਲਸ ਹੈ ਤੇ ਪਹਿਲੇ ਤਾਂ ਉਹਨੂੰ ਇਹ ਚੈੱਕ ਕਰਨਾ ਪੈਂਦਾ ਹੈ ਕਿ ਇਹ ਐਲਕੋਹਲ ਕਰਕੇ ਹੈ ਜਾਂ ਇਹ ਕਬਜ਼ ਕਰਕੇ ਹੈ। ਲੇਕਿਨ ਜਿਸ ਵੀ ਕਾਰਨ ਤੇ ਹੈ, ਐਲਕੋਹਲ ਦੇ ਵਿੱਚ ਅਗਰ ਐਲਕੋਹਲ ਕਰਕੇ ਹੋ ਰਿਹਾ ਹੈ, ਫਿਰ ਤਾਂ ਐਲਕੋਹਲ ਬੰਦ ਕੀਏ ਬਗੈਰ ਠੀਕ ਹੀ ਨਹੀਂ ਹੋਏਗਾ ਜੀ, ਉਹਨੂੰ ਜ਼ਰੂਰ ਬੰਦ ਕਰਨਾ ਹੈ। ਲੇਕਿਨ ਅਗਰ ਪਾਇਲਸ ਕਰਕੇ, ਕਬਜ਼ ਕਰਕੇ ਪਾਇਲਸ ਹੋ ਰਹੇ ਹੈ, ਸਾਨੂੰ ਲੱਗਦਾ ਹੈ ਕਿ ਜਿਹੜੀ ਮੈਡੀਸਿਨਸ ਆਪਾਂ ਦੇ ਰਹੇ ਹਾਂ ਜਾਂ ਬੈਟਰ ਲਾਈਫ ਸਟਾਈਲ ਵਾਸਤੇ ਪੇਸ਼ੈਂਟ ਨੂੰ ਐਲਕੋਹਲ ਤੇ ਕੋਸ਼ਿਸ਼ ਕਰਨੀ ਚਾਹੀਦੀ ਬੰਦ ਹੋ ਜਾਏ। ਅਗਰ ਨਹੀਂ ਬੰਦ ਕਰ ਸਕਦਾ, ਕਈ ਲੋਕ ਇੱਦਾਂ ਦੇ ਹੁੰਦੇ ਜਿਹੜੇ ਕਹਿੰਦੇ ਜੀ ਅਸੀਂ ਨਹੀਂ ਬੰਦ ਕਰ ਸਕਦੇ, ਤੇ ਅਸੀਂ ਇਹ ਜ਼ਰੂਰ ਕਹਿੰਦੇ ਕਿ ਉਹਨੂੰ ਬਿਲਕੁਲ ਘੱਟ ਤੋਂ ਘੱਟ ਲੈਵਲ ਤੇ ਲੈ ਕੇ ਆਓ ਤਾਂ ਕਿ ਜਿਹੜਾ ਆਪਾਂ ਬਾਕੀ ਪਾਇਲਸ ਦਾ ਟਰੀਟਮੈਂਟ ਕਰ ਰਹੇ ਹਾਂ ਉਹ ਇਫੈਕਟਿਵ ਹੋਏ ਤਾਂ ਉਹਨੂੰ ਰਿਲੀਫ ਵਧੀਆ ਮਿਲੇ।
ਸਰ, ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਅਗਰ ਤਾਂ ਹਰਨੀਆ ਦੀ ਇੱਕ ਪ੍ਰੋਬਲਮ ਜਿਹੜੀ ਹੈ ਕਈ ਪੇਸ਼ੈਂਟਸ ਹੁੰਦੀ ਹੈ, ਉਹ ਮੈਂ ਜ਼ਰੂਰ ਚਾਹਾਂਗਾ ਇੱਕ ਵਾਰੀ ਦੱਸੋ ਕਿ ਹਰਨੀਆ ਕੀ ਹੁੰਦਾ ਹੈ ਤੇ ਉਹਦੇ ਨਾਲ ਕੀ ਪ੍ਰੋਬਲਮ ਜਿਹੜੀ ਆ ਉਹ ਰੇਜ਼ ਹੋ ਸਕਦੀ।
ਹਰਨੀਆ ਦਾ ਮਤਲਬ ਹੈ ਕਿ ਸਾਡੀ ਜਿਹੜੀ ਪੇਟ ਦੀ ਇਹ ਦੀਵਾਰ ਹੈ, ਉਹਦੇ ਵਿੱਚ ਜਿਹੜੀ ਮਸਲਸ ਨੇ ਇਹਨੂੰ ਰੋਕ ਕੇ ਰੱਖਿਆ ਹੋਇਆ ਅੰਤੜੀਆਂ ਨੂੰ ਅੰਦਰ, ਕਿਤੇ ਨਾ ਕਿਤੇ ਇਸ ਦੀਵਾਰ ਦੇ ਵਿੱਚ ਛੇਦ ਹੋ ਜਾਏ, ਯਾਨੀ ਮਸਲ ਵੀਕ ਹੋ ਜਾਏ ਔਰ ਇੱਕ ਓਪਨਿੰਗ ਹੋ ਗਈ, ਤੇ ਇਸ ਜਿਹੜਾ ਛੇਦ ਬਣਿਆ ਇਹਨੂੰ ਆਪਾਂ ਹਰਨੀਆ ਕਹਿੰਦੇ ਹਾਂ। ਤੇ ਇਹਦੇ 'ਚ ਹੁੰਦਾ ਕਿ ਜਦੋਂ ਛੇਦ ਹੋ ਗਿਆ ਤੇ ਉਹ ਜਿਹੜੀ ਅੰਤੜੀ ਹੈ ਜਿਨ੍ਹਾਂ ਨੂੰ ਢਿੱਡ ਦੇ ਵਿੱਚ ਹੋਣਾ ਚਾਹੀਦਾ, ਉਹ ਫਿਰ ਇਸ ਛੇਦ ਰਾਹੀਂ ਬਾਹਰ ਨਿਕਲਣ ਲੱਗ ਜਾਂਦੀ ਹੈ। ਤੇ ਬਾਹਰੋਂ ਜਦੋਂ ਆਪਾਂ ਦੇਖਾਂਗੇ ਤੇ ਸਾਨੂੰ ਲੱਗੇਗਾ ਜਿਵੇਂ ਇੱਕ ਬਾਲ ਵਰਗੀ ਸਵੈਲਿੰਗ ਹੋ ਗਈ ਹੈ। ਇਸ ਚੀਜ਼ ਨੂੰ ਅਸੀਂ ਹਰਨੀਆ ਕਹਿੰਦੇ ਹਾਂ। ਇਹਦੇ ਵਿੱਚ ਵੀ ਬਹੁਤ ਜ਼ਰੂਰੀ ਹੈ ਕਿ ਟਾਈਮ ਰਹਿੰਦੇ ਇਹਦਾ ਇਲਾਜ ਹੋ ਜਾਏ, ਕਿਉਂਕਿ ਅਗਰ ਆਪਾਂ ਇਲਾਜ ਨਹੀਂ ਕਰਦੇ ਤੇ ਜਿਹੜੀ ਅੰਤੜੀ ਹੈ ਉਹ ਬਾਹਰ ਆਈ ਜਾਊਗੀ, ਮਸਲ ਨੂੰ ਹੋਰ ਡੈਮੇਜ ਕਰੀ ਜਾਊਗੀ, ਮਸਲ ਵੀਕ ਹੋਈ ਜਾਊਗੀ, ਹਰਨੀਆ ਦਾ ਸਾਈਜ਼ ਵਧੀ ਜਾਊਗਾ। ਔਰ ਕਈ ਵਾਰੀ ਇੱਦਾਂ ਵੀ ਹੁੰਦਾ ਹੈ ਕਿ ਅੰਤੜੀ ਜਿਹੜੀ ਬਾਹਰ ਆਈ ਉਹ ਡੈਮੇਜ ਹੋ ਜਾਏ, ਉਹ ਹਰਨੀਆ ਦੇ ਵਿੱਚ ਫਸ ਜਾਏ, ਜਿਹਨੂੰ ਆਪਾਂ ਕਹਿੰਦੇ ਹਾਂ ਆਬਸਟਰਕਟਡ ਹਰਨੀਆ ਜਾਂ ਸਟ੍ਰੈਂਗੂਲੇਟਡ ਹਰਨੀਆ। ਅਗਰ ਇੱਕ ਵਾਰੀ ਉਹ ਅੰਤੜੀ ਉੱਥੇ ਡੈਮੇਜ ਹੋ ਜਾਂਦੀ ਹੈ, ਫਿਰ ਉਹ ਜਿਹੜਾ ਬਿਮਾਰੀ ਹੈ ਉਹਦਾ ਲੈਵਲ ਹੀ ਚੇਂਜ ਹੋ ਜਾਂਦਾ ਹੈ, ਉਹ ਹਰਨੀਆ ਕੰਪਲਿਕੇਟਡ ਹਰਨੀਆ ਹੋ ਜਾਂਦਾ ਹੈ ਔਰ ਉਹ ਡੈਮੇਜ ਉਹ ਅੰਤੜੀਆਂ 'ਚ ਸਾਰਾ ਡੈਮੇਜ ਸਪਰੈਡ ਕਰ ਸਕਦਾ ਹੈ। ਅੰਤੜੀ ਨੂੰ ਡੈਮੇਜ ਹੋਣ ਕਰਕੇ ਫਿਰ ਉਹਦਾ ਇਲਾਜ ਹੋਰ ਕੰਪਲਿਕੇਟਡ ਔਰ ਇੱਕ ਸਟੈਪ 'ਚ ਨਾ ਹੋ ਕਰਕੇ ਕਈ ਵਾਰੀ ਸਾਨੂੰ ਦੋ ਸਟੈਪ 'ਚ ਉਹ ਆਪਰੇਸ਼ਨ ਕਰਕੇ ਉਹਨੂੰ ਠੀਕ ਕਰਨਾ ਪੈਂਦਾ ਹੈ।
ਤੇ ਇਸ ਕਰਕੇ ਹਰਨੀਆ ਵੀ ਇੱਕ ਇੱਦਾਂ ਦੀ ਚੀਜ਼ ਹੈ ਜਿਹਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਟਾਈਮ ਰਹਿੰਦੇ ਉਹਦਾ ਇਲਾਜ ਕਰਨਾ ਚਾਹੀਦਾ। ਔਰ ਉਹ ਇਲਾਜ ਉਹਦਾ ਬੜਾ ਸਿੰਪਲ ਹੈ ਕਿ ਜਿਹੜੀ ਅੰਤੜੀ ਹੈ ਉਹਨੂੰ ਵਾਪਸ ਆਪਣੀ ਪੋਜੀਸ਼ਨ ਤੇ ਰੱਖ ਕੇ ਜਿਹੜਾ ਛੇਦ ਹੈ ਇਹਨੂੰ ਟਾਂਕੇ ਔਰ ਜਾਲੀ ਨਾਲ ਬੰਦ ਕਰ ਦਿਓ। ਜਦੋਂ ਇਹ ਬੰਦ ਹੋ ਜਾਂਦਾ ਫਿਰ ਪ੍ਰੋਬਲਮ ਕੰਟਰੋਲ ਹੋ ਜਾਂਦੀ ਹੈ।
ਇਹਦਾ ਵੀ ਜਿਹੜਾ ਵਾਲਾ ਟ੍ਰੀਟਮੈਂਟ ਹੈਗਾ, ਇਹ ਵੀ ਬਹੁਤ ਈਜ਼ੀ ਹੈ, ਮਤਲਬ ਇਹਦੇ ਵਿੱਚ ਵੀ ਲੰਬਾ ਕੋਈ ਚੌੜਾ ਚੀਰਾ ਲਗਾਉਣ ਦੀ ਲੋੜ ਨਹੀਂ ਹੈ, ਇਹਦੇ ਵਿੱਚ ਨਾਰਮਲੀ ਲੇਜ਼ਰ ਦੇ ਨਾਲ ਇਹਦਾ ਟ੍ਰੀਟਮੈਂਟ ਹੋ ਜਾਂਦਾ।
ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਚਾਂਸ ਇਹ ਹੈ ਕਿ ਦੂਰਬੀਨ ਰਾਹੀਂ ਇਹਦਾ ਬਹੁਤ ਵਧੀਆ ਇਲਾਜ ਹੋ ਜਾਂਦਾ ਹੈ, ਜਿਹਦੇ ਵਿੱਚ ਜਾਲੀ ਪਾ ਕੇ ਹਰਨੀਆਂ ਨੂੰ, ਭਾਵੇਂ ਕਿੰਨਾ ਵੱਡਾ ਹਰਨੀਆ ਹੋਏ, ਮੈਜੋਰਿਟੀ ਚਾਂਸਸ ਯਹੀ ਹੁੰਦੇ ਹੈ ਕਿ ਵੱਖਰੀ ਵੱਖਰੀ ਹਰਨੀਆਂ ਦੇ ਵਿੱਚ ਵੀ ਨਾ ਵੱਖਰੇ ਵੱਖਰੇ ਟੈਕਨੀਕਸ ਹੁੰਦੇ ਕਿ ਆਪਾਂ ਕਿਹੜੀ ਟੈਕਨੀਕ ਨਾਲ ਹਰਨੀਆਂ ਦੀ ਜਾਲੀ ਪਾਵਾਂਗੇ, ਤੇ ਸਾਰੇ ਹਰਨੀਆਂ ਲੈਪਰੋਸਕੋਪੀ ਨਾਲ ਹੀ ਹੋ ਜਾਂਦੇ, ਜਿਹਦੇ ਵਿੱਚ ਚੌਵੀ ਘੰਟੇ ਹਸਪਤਾਲ 'ਚ ਰਹੋ, ਉਹਦੇ ਬਾਅਦ ਇੰਡੀਵਿਜੂਅਲ ਆਪਣੇ ਘਰ ਜਾ ਕੇ ਉਹਦੀ ਦੇਖਭਾਲ ਕਰ ਸਕਦਾ ਹੈ। ਚੀਰਾ ਨਹੀਂ ਲੱਗਦਾ, ਸਿਰਫ ਦੂਰਬੀਨ ਵਾਲੇ ਤਿੰਨ ਟਾਂਕੇ ਲੱਗਦੇ ਹੈ, ਜਿਹਦੇ 'ਚ ਆਪਰੇਸ਼ਨ ਵਧੀਆ ਹੋ ਜਾਂਦਾ ਹੈ।
ਤੇ ਸਰ, ਲਾਸਟ ਤੇ ਆਪਾਂ ਗੱਲ ਕਰ ਲਈਏ ਅਪੈਂਡਿਕਸ ਦੀ, ਤਾਂ ਇਹ ਪ੍ਰੋਬਲਮ ਕੀ ਹੁੰਦੀ ਹੈ ਤੇ ਇਹਦੇ ਨਾਲ ਕੀ ਕੀ ਪ੍ਰੋਬਲਮਸ ਹੋ ਜਾਂਦੀਆਂ ਨੇ?
ਅਪੈਂਡਿਕਸ ਸਾਡੀ ਇੱਕ ਇੱਦਾਂ ਦੀ ਨਸ ਹੈ ਅੰਤੜੀ ਦੇ ਵਿੱਚ ਜਿਹੜੀ ਹੁਣ ਹਿਊਮਨ ਰੇਸ ਜਿਹੜੇ ਲੋਕੀ ਹੈ ਉਹਦੇ ਵਿੱਚ ਕੋਈ ਕੰਮ ਨਹੀਂ ਕਰਦੀ। ਇਹ ਪੁਰਾਣੇ ਟਾਈਮ ਦੀ ਚੀਜ਼ ਹੈ ਜਿਹੜੀ ਅੰਦਰ ਪਈ ਹੈ, ਜਿਹਦਾ ਫੰਕਸ਼ਨ ਕੋਈ ਨਹੀਂ ਹੈ। ਇਹਦੇ ਵਿੱਚ ਸਿਰਫ ਬਿਮਾਰੀਆਂ ਹੋ ਸਕਦੀਆਂ, ਜਿਵੇਂ ਇਨਫੈਕਸ਼ਨ ਹੋ ਜਾਏ ਜਿਹਨੂੰ ਆਪਾਂ ਐਪੈਂਡਿਸਾਈਟਿਸ ਕਹਿੰਦੇ ਹਾਂ, ਜਾਂ ਕਿਸੇ ਕਿਸਮ ਦੀ ਗੱਠ ਬਣ ਜਾਏ, ਵੱਖਰੇ ਵੱਖਰੇ ਕਿਸਮ ਦੇ ਟਿਊਮਰ ਜਾਂ ਕੈਂਸਰ ਹੋ ਸਕਦੇ। ਇਸ ਕਰਕੇ ਅਪੈਂਡਿਕਸ ਵਾਸਤੇ ਸਾਡੀ ਇਹ ਸੋਚ ਹੈ ਕਿ ਕਿਸੇ ਵੀ ਕਿਸਮ ਦੀ ਬਿਮਾਰੀ ਅਗਰ ਅਪੈਂਡਿਕਸ 'ਚ ਸਾਨੂੰ ਪਤਾ ਲੱਗੇ ਤੇ ਉਹਦਾ ਹੱਲ ਇਹੀ ਹੁੰਦਾ, ਉਹਨੂੰ ਕਢਾ ਦਿਓ। ਔਰ ਕਢਾ ਦੇਣ ਦਾ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਉਹ ਚੀਜ਼ ਉੱਦਾਂ ਹੀ ਸਰੀਰ 'ਚ ਕੋਈ ਡਾਈਜੈਸ਼ਨ 'ਚ ਕੰਮ ਕਰ ਰਹੀ ਹੋਵੇ ਜਾਂ ਕਿਸੇ ਹੋਰ ਕਿਸਮ ਦਾ ਕੰਮ ਕਰ ਰਹੀ ਹੋਵੇ, ਇੱਦਾਂ ਨਹੀਂ ਹੈ। ਹਾਲਾਂਕਿ ਇਹਦਾ ਇਹ ਮਤਲਬ ਵੀ ਨਹੀਂ ਕਿ ਅਸੀਂ ਨਾਜਾਇਜ਼ ਹੀ ਕੱਢ ਦਈਏ।
ਹੂੰ
ਅਗਰ ਸਾਨੂੰ ਲੱਗਦਾ ਹੈ ਕਿ ਕੋਈ ਤਕਲੀਫ ਹੋ ਰਹੀ ਹੈ, ਜਿਵੇਂ ਇਨਫੈਕਸ਼ਨ ਜਾਂ ਕੋਈ ਟਿਊਮਰ, ਉਹਨੂੰ ਕੱਢ ਦੇਣਾ ਚਾਹੀਦਾ ਜਿੰਨੀ ਛੇਤੀ ਹੋ ਸਕੇ।
ਸਰ, ਇਹ ਨਾ ਇੱਕ ਨਾਰਮਲੀ ਲੋਕਾਂ 'ਚ ਸੁਣਿਆ ਗਿਆ ਹੈ ਕਿ ਅਗਰ ਅਪੈਂਡਿਕਸ ਜਿਹੜਾ ਹੈ ਉਹਨੂੰ ਰਿਮੂਵ ਕਰਵਾ ਦਿੰਦੇ ਆ ਤਾਂ ਫਿਰ ਉਸ ਤੋਂ ਬਾਅਦ ਡਾਈਜੈਸ਼ਨ 'ਚ ਪ੍ਰੋਬਲਮ ਆਉਣ ਲੱਗ ਜਾਂਦੀ ਹੈ, ਜਾਂ ਫਿਰ ਜਿਹੜੀਆਂ ਗ੍ਰੀਨ ਲੀਫੀ ਵੈਜੀਟੇਬਲਸ ਨੇ ਉਹ ਪਚਦੀਆਂ ਨਹੀਂ, ਫਿਰ ਲਾਈਟ ਭੋਜਨ ਜਿਹੜਾ ਬੰਦੇ ਨੂੰ ਉਹ ਖਾਣਾ ਪੈਂਦਾ ਹੈ, ਇੱਦਾਂ ਦਾ ਕੁਝ ਹੁੰਦਾ?
ਨਹੀਂ, ਮੈਨੂੰ ਲੱਗਦਾ ਇਹ ਭਰਮ ਹੈ, ਲੋਕਾਂ ਦੇ ਮਾਈਂਡ 'ਚ ਮਿਥ ਹੈ, ਵਹਿਮ ਹੈ, ਇੱਦਾਂ ਬਿਲਕੁਲ ਨਹੀਂ ਹੈ। ਅਪੈਂਡਿਕਸ ਕਢਾਉਣ ਤੋਂ ਬਾਅਦ ਜਿਵੇਂ ਤੁਹਾਡੀ ਡਾਈਟ ਪਹਿਲੇ ਹੈ, ਨਾਰਮਲ ਤੁਸੀਂ ਸਾਰਾ ਕੁਝ ਖਾ ਸਕਦੇ ਹੋ, ਡਾਈਜੈਸ਼ਨ 'ਚ ਕੋਈ ਕੰਪਰੋਮਾਈਜ਼ ਹੋਏ, ਇੱਦਾਂ ਨਹੀਂ ਹੈ।
Thank you sir, ਤੁਸੀਂ ਬਹੁਤ ਕੁਝ ਸਾਡੇ ਨਾਲ ਸ਼ੇਅਰ ਕੀਤਾ। ਵਿਊਅਰਸ ਜਿਹੜੇ ਨੇਗੇ, ਜ਼ਰੂਰ ਸਾਡੀ ਉਮੀਦ ਹੋਏਗੀ ਕਿ ਤੁਹਾਨੂੰ ਵੀ ਸਿੱਖਣ ਨੂੰ ਕੁਛ ਨਾ ਕੁਛ ਮਿਲਿਆ ਹੋਏਗਾ, ਕਿਉਂਕਿ ਬਾਡੀ ਦੀ ਗੱਲ ਕਰੀਏ ਤਾਂ ਜਿਹੜਾ ਪੇਟ ਹੈ ਉਹ ਬਹੁਤ ਵੱਡਾ ਰੋਲ ਪਲੇ ਕਰਦਾ ਹੈ, ਤੇ ਅਸੀਂ ਕੀ ਕੁਝ ਖਾਣਾ ਹੈ, ਕੀ ਆਪਣੇ ਲਾਈਫ ਸਟਾਈਲ ਨੂੰ ਕਿਸ ਤਰੀਕੇ ਨਾਲ ਰੱਖਣਾ ਹੈ, ਬਹੁਤ ਜ਼ਰੂਰੀ ਹੈ ਤਾਂ ਕਿ ਕੋਈ ਹੋਰ ਵੱਡੀ ਪ੍ਰੋਬਲਮ ਨਾ ਹੋ ਸਕੇ। ਕੁਝ ਜਿਹੜੀਆਂ ਮੇਨ ਪ੍ਰੋਬਲਮਸ ਲੋਕਾਂ 'ਚ ਹੁੰਦੀਆਂ ਨੇ, ਸਟੋਨਸ ਹੁੰਦੇ ਆ, ਜਿਹੜੀਆਂ ਹੋਰ ਪਾਈਲਸ ਜਾਂ ਅਪੈਂਡਿਕਸ, ਹਰਨੀਆ, ਆਪਾਂ ਇਹਨਾਂ ਬਾਰੇ ਗੱਲ ਕੀਤੀ ਹੈ। ਤੇ ਤੁਹਾਨੂੰ ਅਗਰ ਇਹਨਾਂ 'ਚ ਕੋਈ ਆਪਣੇ ਤੇ ਲੱਗ ਰਿਹਾ ਕਿ ਮੈਨੂੰ ਇਹ ਪ੍ਰੋਬਲਮ ਹੋ ਸਕਦੀ ਹੈ, ਜ਼ਰੂਰ ਜਾ ਕੇ ਚੈੱਕਅਪ ਕਰਵਾਓ ਤੇ ਜਿੰਨੀ ਛੇਤੀ ਤੋਂ ਛੇਤੀ ਹੋ ਸਕੇ ਤੁਸੀਂ ਟ੍ਰੀਟਮੈਂਟ ਲੈ ਸਕਦੇ ਹੋ। ਤੇ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਤੱਕ ਜਿਹੜਾ ਹੈ ਉਹ ਇਨਫੋਰਮੇਸ਼ਨ ਪਹੁੰਚਾਈ ਜਾਵੇ, ਜਿਹਦੇ ਨਾਲ ਕਿ ਤੁਹਾਡੀ ਲਾਈਫ ਉਹ ਅੱਛੀ ਹੋਵੇ ਤੇ ਤੁਹਾਨੂੰ ਪੋਜ਼ੀਟਿਵ ਜਿਹੜੀਆਂ ਨੇ ਉਹ ਆਪਣੀ ਲਾਈਫ ਦੇ ਵਿੱਚ ਮਿਲਣ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਦੇਖਦੇ ਰਹੋ the city headlines. ਧੰਨਵਾਦ।